ਤੁਹਾਨੂੰ ਗੀਤਕਾਰੀ ਦੀ ਮਾਣ ਭੇਟਾ ਮਿਲ ਜਾਂਦੀ ਸੀ ਕਿ ਹੱਸ ਕੇ ਲੈ ਲੈਂਦੇ, ਜੋ ਮਿਲ ਲਿਆ ਸੱਤ ਬਚਨ ਸਿਰ ਮੱਥੇ ਕਿ?
ਗੱਲ ਉਹੀ ਹੁੰਦੀ ਹੈ ਨਾ ਜੀ, ਕੁਛ ਗੱਲਾਂ ਹੁੰਦੀਆਂ ਤੁਹਾਨੂੰ ਲੋੜ ਹੀ ਨਹੀਂ ਪੈਂਦੀ। ਨਾ ਮੈਨੂੰ ਕੋਈ ਗੀਤਾਂ ਬਾਰੇ ਵਿਸ਼ੇ ਚੁਣਨ ਦੀ ਲੋੜ ਪਈ, ਨਾ ਮੈਨੂੰ ਕੋਈ ਬੋਲ ਤਾਮ ਝਾਮ ਕਰਨ ਦੀ ਲੋੜ ਪਈ, ਮੈਨੂੰ ਕੋਈ ਕਲਾ ਕਲਾਕਾਰ ਮਿਲ ਜੇ। ਐਵੇਂ ਜ਼ਿਕਰੀ ਨਾ ਹੀ ਮੈਨੂੰ ਪੈਸੇ ਮੰਗਣ ਦੀ ਲੋੜ ਪਈ ਮਾਣਕ ਸਾਹਿਬ ਤੋਂ। ਜਦੋਂ ਪਹਿਲਾ ਤਵਾ ਮੇਰਾ ਸੁੱਚਾ ਆਇਆ ਤੇ ਮਾਣਕ ਸਾਹਿਬ ਜਦੋਂ ਗਾਉਂਦੇ ਤਿੰਨ ਤਿੰਨ ਵਾਰੀ ਮੈਂ ਆਪ ਦੇਖਿਆ ਗਾਣੇ ਇਹ ਜਿਹੜਾ Sucha Soorma ਲੋਕ ਸੁਣਦੇ ਔਰ ਮਾਣਕ ਸਾਹਿਬ ਥਾਪੀਆਂ ਮਾਰ ਮਾਰ ਗਾਉਂਦੇ, ਔਰ ਉਸ ਟਾਈਮ ਮਾਹੌਲ ਵੀ ਇੱਦਾਂ ਦਾ ਸੀ, ਗਾਣਾ ਹੀ ਇਹੋ ਜਿਹਾ ਸੀ, ਛੱਡ ਕੇ ਨਾ ਵੇਰੀ ਨੂੰ। ਤੇ ਮੇਰੇ ਅੱਜ ਵੀ ਯਾਦ ਸੌ ਸੌ ਦੇ ਨੋਟ ਮੈਨੂੰ ਮਾਣਕ ਸਾਹਿਬ ਨੇ ਪੰਜ ਦਿੱਤੇ, ਪੰਜ ਨੋਟ ਦੇ।
ਅੱਛਾ ਜੀ।
ਮੈਂ ਲਵਾਂ ਨਾ, ਮੈਂ ਕਿਹਾ ਜੀ ਤੁਸੀਂ ਮੇਰੇ ਗਾਣੇ ਗਾ ਤੇ ਮੈਨੂੰ ਕਿਤੇ ਐ ਨਾ ਹੋਵੇ ਕੋਈ ਗਾਹ ਨੂੰ ਕਿਤੇ ਕੋਈ ਦਿਲ 'ਚ ਆ ਗਈ ਹੋਵੇ ਹੈ ਨਾ, ਫਿਰ ਬੰਦੇ ਨੇ ਇਹਨੂੰ ਐ ਹੋਵੇ ਮੈਨੂੰ ਵੀ ਜੇ ਮਾਣਕ ਸਾਹਿਬ ਪਰਤੇ ਆਉਂਦੀ ਨਾ ਹੁਣ ਮੈਨੂੰ ਵੀ ਲੈਂਦਾ ਕਿ ਨਹੀਂ ਲੈਂਦਾ, ਬਾਅਦ 'ਚ ਮੇਰੇ ਗਾਣੇ ਨਾ ਗਾਉਣ, ਵੀ ਮੈਂ ਤਾਂ ਬਾਤ ਇੰਨੀ ਬਹੁਤ ਹੈ ਵੀ ਇੱਕ ਪਰਮਾਤਮਾ ਦੁਆਰ ਮੇਰੇ ਲਈ ਖੁੱਲ੍ਹ ਗਿਆ। ਉਹ ਕਹਿੰਦਾ ਅਲਬੇਲ ਸੱਚੀ ਗੱਲ ਤੂੰ ਗਾਣਾ ਲਿਖਿਆ ਹੀ ਬੜਾ ਵਧੀਆ, ਮੈਂ ਤਾਂ ਖੁਸ਼ ਹੋ ਕੇ ਦਿੰਦਾ। ਤੇ ਉਦੋਂ ਬਾਅਦ ਮਾਣਕ ਸਾਹਿਬ ਮੈਨੂੰ ਦਿੰਦੇ ਰਹੇ। ਸਰਬਜੀਤ ਭੈਣ ਜੀ ਮੈਨੂੰ ਆਪ ਹੀ ਪੇਮੈਂਟ ਦੇ ਦਿੰਦੇ ਸੀ। ਜਦੋਂ ਰਿਕਾਰਡਿੰਗ 'ਤੇ ਜਾਣਾ ਤਕਰੀਬਨ ਮੈਂ ਨਾਲ ਜਾਣਾ, ਉੱਥੇ ਚੈੱਕ ਸਿੱਧਾ ਹੀ ਮੈਨੂੰ ਚਾਹੇ ਦੋ ਹਜ਼ਾਰ ਦਾ ਹੀ ਮਿਲਣਾ, ਤੇ ਮੈਨੂੰ ਮੇਰੇ ਨਾਮ 'ਤੇ ਅਲਬੇਲ ਸਿੰਘ ਨਾਂ ਚੈੱਕ ਹੁੰਦਾ ਸੀ। ਮੈਨੂੰ ਮੇਰਾ ਇਵਜ਼ ਮਿਲਦਾ ਰਿਹਾ ਜੀ।
ਮਤਲਬ ਫਿਰ ਤੁਸੀਂ ਆਪਣੀ ਗੀਤਕਾਰੀ ਨੂੰ ਪੇਸ਼ੇ ਵਜੋਂ ਦੇ ਤੌਰ ਤੇ ਨਹੀਂ ਲਿਆ ਗਿਆ ਵੀ ਤੁਹਾਡਾ ਸਰਦਾ ਸੀ ਕਿਉਂਕਿ ਤੁਸੀਂ ਸਰਕਾਰੀ ਮੁਲਾਜ਼ਮ ਸੀ।
ਗੱਲ ਸਾ ਕੀ ਹੁੰਦੀ ਜੀ, ਮੈਂ ਦੱਸਦਾ ਗੱਲ, ਥੋੜ੍ਹਾ ਬਹੁਤ ਸੌਦਾ ਹੀ ਇਹੋ ਜਿਹਾ ਹੋਵੇ ਯਾਰ।
ਜੀ।
ਹੁਣ ਸਬਜ਼ੀ ਮੰਡੀ ਚਲੇ ਜਾਓ ਆਪਾਂ, ਜੇ ਗੱਲ ਗੀਤਕਾਰੀ ਦਾ ਸੰਬੰਧ ਤਾਂ ਹੈ ਨਹੀਂ ਕਰੇ ਦਾ, ਇਹੀ ਸਬਜ਼ੀ ਲੋਕ ਭੱਜ ਭੱਜ ਪੈਂਦੇ ਆ, ਟੋਕਰਾ ਮਿੰਟ 'ਚ ਖਾਲੀ ਹੋ ਜਾਂਦਾ। ਇੱਕ ਤੜਕੇ ਤੋਂ ਲੈ ਕੇ ਸ਼ਾਮ ਤੱਕ ਆਪਦੀ ਰੇਹੜੀ ਲਈ ਬੈਠਾ, ਕੋਈ ਜਾਂਦਾ ਹੀ ਨਹੀਂ।